ਜੱਜ ਦੀ ਅਦਾਲਤ 'ਚ ਇੱਕ ਅਨੋਖਾ ਜਿਹਾ ਕੇਸ ਆਇਆ। ਫੜ ਕੇ ਸਿਪਾਹੀ ਇੱਕ ਕੁੱਤੇ ਨੂੰ ਲਿਆਇਆ। ਨੁਕੀਲੇ ਦੰਦਾਂ ਵਿੱਚ ਖੁਦ ਨਜ਼ਰ ਆ ਰਿਹਾ ਸੀ। ਨਜ਼ਰ ਉਹ ਕੁੱਤਾ ਕਿਸੇ ਨਾਲ ਨਹੀਂ ਮਿਲਾ ਰਿਹਾ ਸੀ। ਜੱਜ ਦੀਆਂ ਅੱਖਾਂ ਵੀ ਦੇਖ ਕੇ ਹੋ ਗਈਆਂ ਲਾਲ। ਕਹਿੰਦਾ, "ਕਿਉਂ ਖਾਧੀ ਕੰਨਿਆ ਤੇ ਕੀਤਾ ਕਿਉਂ ਹਲਾਲ?" ਫਿਰ ਕੁੱਤੇ ਦਾ ਵਕੀਲ ਬੋਲਿਆ, "ਭਾਵੇਂ ਇਸ ਕੁੱਤੇ ਨੂੰ ਜਿਉਂਦਾ ਨਾ ਰਹਿਣ ਦਿਓ ਜਨਾਬ, ਪਰ ਇਸ ਨੂੰ ਆਪਣੀ ਸਫਾਈ ਵਿੱਚ ਕੁਝ ਤਾਂ ਕਹਿਣ ਦਿਓ।" ਫਿਰ ਕੁੱਤਾ ਆਪਣੇ ਹੀ ਮੂੰਹੋਂ ਬੋਲਿਆ ਤੇ ਹੌਲੀ ਹੌਲੀ ਉਸ ਨੇ ਸਾਰਾ ਹੀ ਭੇਦ ਖੋਲ੍ਹਿਆ। "ਹਾਂ, ਮੈਂ ਹੀ ਹਾਂ ਜਿਸ ਨੇ ਨਵ ਜੰਮੀ ਬੱਚੀ ਖਾਈ ਹੈ। ਮੈਂ ਤਾਂ ਆਪਣੀ ਕੁੱਤੇਪੁਣੀ ਨਿਭਾਈ ਹੈ। ਹਾਂ, ਮੈਂ ਹੀ ਹਾਂ ਜਿਸ ਨੇ ਨਵ ਜੰਮੀ ਬੱਚੀ ਖਾਈ ਹੈ। ਮੈਂ ਤਾਂ ਆਪਣੀ ਕੁੱਤੇਪੁਣੀ ਨਿਭਾਈ ਹੈ। ਇਹ ਭਰੂਣ ਕੰਨਿਆ ਮੈਨੂੰ ਕੂੜੇ ਵਿੱਚ ਧਿਆਈ ਸੀ, ਕੋਈ ਹੋਰ ਕੋਈ ਨਹੀਂ, ਉਸ ਦੀ ਮਾਂ ਹੀ ਇਸ ਨੂੰ ਸੁੱਟ ਕੇ ਆਈ ਸੀ। ਜਦ ਮੈਂ ਕੰਨਿਆ ਦੇ ਕੋਲ ਗਿਆ, ਉਸ ਦਾ ਗੋਲ ਚਿਹਰਾ ਦੇਖ ਕੇ ਮੇਰਾ ਮਨ ਡੋਲ ਗਿਆ। ਸੁੰਘ ਸੁੰਘ ਕੇ ਕੱਪੜੇ ਮੈਂ ਉਸ ਦੇ ਘਰ ਗਿਆ ਸੀ। ਮਾਂ ਸੁੱਤੀ ਪਈ ਸੀ ਤੇ ਪਿਓ ਕੰਮ ਤੇ ਗਿਆ ਸੀ। ਭੌਂਕ ਭੌਂਕ ਕੇ ਮੈਂ ਉਸ ਦੀ ਸੁੱਤੀ ਮਾਂ ਜਗਾਈ ਸੀ ਤੇ ਮੈਂ ਕਿਹਾ, ਤੂੰ ਭਰੂਣ ਕੰਨਿਆ ਕਿਉਂ ਸੁੱਟ ਕੇ ਆਈ ਸੀ? ਤੂੰ ਚੱਲ ਮੇਰੇ ਨਾਲ, ਕੰਨਿਆ ਨੂੰ ਲੈ ਕੇ ਆ, ਭੁੱਖੀ ਹੈ ਤੇਰੀ ਧੀ, ਤੂੰ ਉਸ ਨੂੰ ਦੁੱਧ ਪਿਲਾ।" ਮਾਂ ਸੁਣਦਿਆਂ ਹੀ ਰੋਣ ਲੱਗ ਪਈ। ਕਹਿੰਦੀ, "ਕਿਵੇਂ ਲੈ ਕੇ ਆਵਾਂ ਆਪਣੇ ਦਿਲ ਦੇ ਟੁਕੜੇ ਨੂੰ? ਮੇਰੀ ਸੱਸ ਰੋਜ਼ ਮੈਨੂੰ ਤਾਅਨੇ ਮਾਰਦੀ ਏ, ਕੁੱਟ-ਕੁੱਟ ਕੇ ਮੈਨੂੰ ਆਪਣਾ ਸੀਨਾ ਠਾਰਦੀ ਏ। ਉਹ ਕਹਿੰਦੀ ਏ, ਮੁੰਡਾ ਜੰਮ ਕੇ ਦਿਖਾਈਂ, ਕੁੜੀ ਨਾ ਸਾਡੇ ਘਰ ਲਿਆਈਂ। ਮੈਂ ਮਾਂ ਸੀ ਉਸ ਦੀ, ਉਹ ਧੀ ਸੀ ਵਿਚਾਰੀ, ਇਸ ਲਈ ਮੈਂ ਸੁੱਟਤੀ ਆਪਣੀ ਧੀ ਪਿਆਰੀ।" ਸੁਣਦੇ ਸੁਣਦੇ, ਸੁਣਾਉਂਦੇ ਸੁਣਾਉਂਦੇ ਕੁੱਤੇ ਦਾ ਗਲਾ ਭਰ ਆਇਆ। ਸੁਣਾਉਂਦੇ ਸੁਣਾਉਂਦੇ ਕੁੱਤੇ ਦਾ ਗਲਾ ਭਰ ਗਿਆ। ਉਹ ਜੱਜ ਮੂਹਰੇ ਆਪਣੇ ਆਪ ਹੀ ਖੜ੍ਹ ਗਿਆ। "ਸਰ, ਦਿਮਾਗ ਮੇਰੇ ਤੇ ਧੂੰਆਂ ਛਾ ਗਿਆ, ਤਾਂ ਹੀ ਤਾਂ ਮੈਥੋਂ ਰਿਹਾ ਨਾ ਗਿਆ। ਇਸ ਤਰ੍ਹਾਂ ਲੱਗਿਆ ਜਿਵੇਂ ਉਹ ਸੰਗ ਰਹੀ ਸੀ। ਇਸ ਤਰ੍ਹਾਂ ਲੱਗਿਆ ਜਿਵੇਂ ਉਹ ਸੰਗ ਰਹੀ ਸੀ। ਆਪਣਾ ਅੰਗੂਠਾ ਚੁੰਘ ਕੇ ਮੈਥੋਂ ਉਹ ਕੁਝ ਮੰਗ ਰਹੀ ਸੀ। ਫਿਰ ਮੈਂ ਵੀ ਦਿਲ ਤੇ ਪੱਥਰ ਧਰ ਲਿਆ। ਮੈਂ ਉਸ ਭਰੂਣ ਕੰਨਿਆ ਨੂੰ ਗਲ ਤੋਂ ਫੜ ਲਿਆ। ਫਿਰ ਮੈਂ ਵੀ ਦਿਲ ਤੇ ਪੱਥਰ ਧਰ ਲਿਆ। ਮੈਂ ਉਸ ਭਰੂਣ ਕੰਨਿਆ ਨੂੰ ਗਲ ਤੋਂ ਫੜ ਲਿਆ। ਫਿਰ ਮੈਂ ਉਸ ਕੰਨਿਆ ਨੂੰ ਕਿਹਾ, ਤੂੰ ਬਾਲੜੀ ਏਂ, ਕੀ ਕੀ ਕਰੇਂਗੀ? ਇਸ ਜ਼ਾਲਮ ਜ਼ਮਾਨੇ ਵਿੱਚ ਕਿਸ ਕਿਸ ਨਾਲ ਲੜੇਂਗੀ? ਜੇ ਤੈਨੂੰ ਜਿਉਂਦਾ ਛੱਡਤਾ ਤਾਂ, ਜੇ ਤੈਨੂੰ ਜਿਉਂਦਾ ਛੱਡਤਾ ਤਾਂ ਹੋਰ ਜਾਨਵਰ ਪਾੜ ਦੇਣਗੇ ਜਾਂ ਫਿਰ ਹਵਸ ਦੇ ਸ਼ਿਕਾਰੀ ਤੈਨੂੰ ਮਾਰ ਦੇਣਗੇ। ਫਿਰ ਕੁੱਤਾ ਬੋਲਿਆ, ਜੱਜ ਸਾਹਿਬ, ਤੁਸੀਂ ਸਾਨੂੰ ਕਰਦੇ ਹੋ ਬਦਨਾਮ, ਪਰ ਤੁਸੀਂ ਸਾਥੋਂ ਵੀ ਭੈੜੇ ਹੋ ਇਨਸਾਨ। ਫਿਰ ਕੁੱਤਾ ਬੋਲਿਆ, ਜੱਜ ਸਾਹਿਬ, ਤੁਸੀਂ ਸਾਨੂੰ ਕਰਦੇ ਹੋ ਬਦਨਾਮ, ਪਰ ਤੁਸੀਂ ਸਾਥੋਂ ਵੀ ਭੈੜੇ ਹੋ ਇਨਸਾਨ। ਜਿਉਂਦੀ ਕੰਨਿਆ ਨੂੰ ਪੇਟ ਵਿੱਚ ਮਾਰ ਮੁਕਾਉਂਦੇ ਹੋ, ਮਾਰ ਮਾਰ ਕੇ ਧੀਆਂ ਨੂੰ ਤੁਸੀਂ ਇਨਸਾਨ ਅਖਵਾਉਂਦੇ ਹੋ। ਤੁਹਾਡਾ ਸਮਾਜ ਲੜਕੀਆਂ ਨੂੰ ਨਫ਼ਰਤ ਕਰਦਾ ਹੈ, ਤਾਂ ਹੀ ਤਾਂ ਇਹ ਸਮਾਜ ਤਿਲ ਤਿਲ ਕਰਕੇ ਮਰਦਾ ਏ। ਮੈਂ ਸਮਝਿਆ ਕੰਨਿਆ ਨੂੰ ਖਾਣਾ ਹੀ ਚੰਗਾ ਹੈ, ਪਰ ਤੁਹਾਡੇ ਵਰਗੇ ਰਾਖਸ਼ਾਂ ਤੋਂ ਬਚਾਣਾ ਹੀ ਚੰਗਾ ਹੈ, ਪਰ ਤੁਹਾਡੇ ਵਰਗੇ ਰਾਖਸ਼ਾਂ ਤੋਂ ਬਚਾਣਾ ਹੀ ਚੰਗਾ ਹੈ, ਬਚਾਣਾ ਹੀ ਚੰਗਾ ਹੈ, ਬਚਾਣਾ ਹੀ ਚੰਗਾ ਹੈ। Thank you.